ਵੈਸੇ ਸਰਕਾਰਾਂ ਜਿੰਨੀਆਂ ਵੀ ਆਉਂਦੀਆਂ ਨੇਗੀਆਂ, ਉਹ ਸਰਕਾਰਾਂ ਅਧਿਆਪਕਾਂ ਵਿਰੋਧੀ ਹੀ ਹੁੰਦੀਆਂ ਨੇਗੀਆਂ, ਪਰ ਆਪਾਂ ਪਿਛਲੀਆਂ ਸਰਕਾਰਾਂ ਦੇ ਕਾਰਨਾਮੇ ਭੁੱਲ ਜਾਂਦੇ ਆ, ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈਗੀ, ਉਹਦੇ ਕਾਰਨਾਮੇ ਆਪਣੇ ਯਾਦ ਰਹਿ ਜਾਂਦੇ ਨੇਗੇ, ਕਿਉਂਕਿ ਇਹ ਇੱਕ ਵਾਰ ਦਾ ਕੰਮ ਨਹੀਂ ਹੋਇਆ। ਜਦੋਂ ਵੀ ਇਲੈਕਸ਼ਨ ਹੁੰਦੇ ਨੇ, ਆਈ ਵਾਰ, ਚਾਹੇ ਤੁਸੀਂ ਜਿਹੜੇ ਮਰਜ਼ੀ ਇਲੈਕਸ਼ਨ ਦੇਖ ਲਓ, ਕੋਈ ਨਾ ਕੋਈ ਜਿਹੜਾ ਅਧਿਆਪਕ ਸਾਥੀ ਹੈ, ਉਹ ਆਪਾਂ ਨੂੰ ਛੱਡ ਕੇ ਇੱਥੋਂ ਉਹ ਚਲੇ ਜਾਂਦਾ ਹੈਗਾ। ਪਰ ਸਾਥੀਓ, ਦੁੱਖ ਦੀ ਗੱਲ ਇਹ ਵੀ ਹੈ ਕਿ ਜਿਹੜੇ ਹਿਸਾਬ ਨਾਲ ਆਪਣੇ ਅਧਿਆਪਕ ਸਾਥੀਆਂ ਦੀ ਗਿਣਤੀ ਹੈ ਨਾ, ਉਸ ਹਿਸਾਬ ਦੇ ਨਾਲ ਇੱਥੇ ਉਹ ਅਧਿਆਪਕ ਸਾਥੀ ਨਹੀਂ ਪਹੁੰਚੇ ਹੈਗੇ। ਪਰ ਇਹ ਆਪਣੇ ਲਈ ਬਹੁਤ ਵੱਡੀ ਇਹ ਵਗਾਰ ਹੈਗੀ। ਯਾਦ ਰੱਖਿਓ, ਜੇ ਇਹ ਨਾ ਆਪਾਂ ਮੰਗ ਨਾ ਮਨਵਾ ਸਕੇ, ਆਉਣ ਵਾਲੀਆਂ ਸਰਕਾਰਾਂ ਨੇ ਆਪਾਂ ਨੂੰ ਬਹੁਤ ਤੰਗ ਕਰਨਾ ਹੈਗਾ। ਇਸ ਕਰਕੇ ਅੱਜ ਇਸ ਮੰਚ ਦੇ ਉੱਤੋਂ ਜਿੰਨੇ ਵੀ ਜਥੇਬੰਦੀਆਂ ਨੇਗੀਆਂ, ਆਗੂ ਨੇ, ਇਹ ਸਹੁੰ ਖਾ ਕੇ ਜਾਵਾਂਗੇ, ਜਦੋਂ ਤੱਕ ਸਾਡੇ ਸਾਥੀਆਂ ਨੂੰ ਪੂਰਨ ਤੌਰ ਤੇ ਇਨਸਾਫ ਨਹੀਂ ਮਿਲਦਾ ਹੈਗਾ, ਉਦੋਂ ਤੱਕ ਜਿਹੜਾ ਇਹ ਸੰਘਰਸ਼ ਹੈਗਾ, ਇਹ ਅੱਗੇ ਦੀ ਅੱਗੇ ਇਹ ਵਧਦਾ ਜਾਊਗਾ। ਇਹ ਭਗਵੰਤ ਮਾਨ ਨੂੰ ਪਤਾ ਲੱਗ ਜੇ ਕਿ ਅਧਿਆਪਕ ਹੁੰਦੇ ਕੀ ਨੇ। ਸੋ ਸਾਥੀਓ, ਬਹੁਤ ਸਾਰੇ ਬੁਲਾਰੇ ਹੋਰ ਵੀ ਪਹੁੰਚੇ ਹੈਗੇ ਤੇ ਉਹੀ ਗੱਲਾਂ ਦੁਬਾਰਾ ਦੁਬਾਰਾ ਕਰੀਆਂ ਜਾਣਗੀਆਂ, ਮੈਨੂੰ ਲੱਗਦਾ ਕੁਝ ਵਧੀਆ ਲੱਗਦੀਆਂ। ਇਸ ਕਰਕੇ ਮੈਂ ਇੱਕ ਅਫਸੋਸ ਹੋਰ ਵੀ ਜ਼ਾਹਿਰ ਕਰਦਾ। ਕੱਲ੍ਹ ਗੁਰਦਾਸਪੁਰ ਦੇ ਵਿੱਚ ਫਤਿਹਗੜ੍ਹ ਚੂੜੀਆਂ ਸਕੂਲ ਦੇ ਅਧਿਆਪਕ ਰਸਤੇ ਜਾ ਰਹੇ ਸੀਗੇ, 41 61 ਦੇ ਸਾਥੀ ਸੀਗੇ, ਜਿਨ੍ਹਾਂ ਦਾ ਰਸਤੇ ਵਿੱਚ ਐਕਸੀਡੈਂਟ ਹੋਇਆ, ਪਰ ਸਰਕਾਰ ਦੇ ਕਿਸੇ ਵੀ ਬੰਦੇ ਨੇ ਉਹਨਾਂ ਦੀ ਹੁਣ ਤੱਕ ਕੋਈ ਸਾਰ ਨਹੀਂ ਲਈ। ਪਰ ਆਪਾਂ ਨੂੰ ਇੱਕ ਦੂਜੇ ਨਾਲ ਮਿਲ ਕੇ ਰਹਿਣਾ ਪਊਗਾ, ਖੜਨਾ ਪਊਗਾ, ਤਾਂ ਜੋ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਤੋਂ ਆਪਣੀਆਂ ਜਿਹੜੀਆਂ ਮੰਗਾਂ ਨੇ ਉਹ ਮਨਵਾ ਸਕੀਏ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਧੰਨਵਾਦ।